ਵਾਹਿਗੁਰੂ ਸਾਹਿਬ ਜੀ। ਵੱਡੇ ਭਾਗ ਗੁਰ ਸੇਵੈ ਆਪਣਾ, ਭੇਦ ਨਹੀਂ ਗੁਰਦੇਵ ਮੁਰਾਰ। ਤਾ ਕੋ ਕਾਲ ਨਾ ਜਮ ਜੂਅ ਸਕੈ, ਬੂਝੈ ਅੰਤਰ ਸ਼ਬਦ ਵਿਚਾਰ। ਅਬ ਤਬ ਔਰ ਨ ਮੰਗੋ ਹਰ ਪੈ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜੁਗੋ ਜੁਗ ਅਟਲ ਚਵਰ ਛਤਰ ਤਹਿ ਦੇ ਮਾਲਕ, ਤ੍ਰਿਲੋਕੀ ਦੇ ਸੱਚੇ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਸੰਗਤ ਵਡਭਾਗੇ ਹੋ, ਜੈਸੇ ਮਹਾਨ ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਜੁੜ ਕਰਕੇ ਆਪਣਾ ਮਨੁੱਖੀ ਜੀਵਨ ਦਾ ਜਿਹੜਾ ਵਡਮੁੱਲਾ ਸਮਾਂ ਹੈ, ਉਹ ਸਫਲ ਕਰ ਰਹੇ ਹੋ। ਸਾਲਾਨਾ ਜੋੜ ਮੇਲਾ ਮਨਾਉਂਦੇ ਹਨ ਰੰਗਾਣਾ ਫਾਰਮ ਸਾਧ ਸੰਗਤ, ਇਲਾਕਾ ਨਿਵਾਸੀ ਸਾਧ ਸੰਗਤ ਰਲ ਮਿਲ ਕਰਕੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਇਸ ਵਕਤ ਨਿਰਮਲ ਸਮਾਪਤੀਆਂ ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਖੁੱਲੇ ਪੰਡਾਲਾਂ ਵਿੱਚ ਸ਼ੋਭਾਇਮਾਨ ਹਨ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆ ਕਰਕੇ ਸਜਣ ਦੀ ਕਿਰਪਾਲਤਾ ਕਰਨ। ਆਓ, ਪੰਦਰਾਂ ਕੁ ਮਿੰਟ ਆਪਣੇ ਰਹਿ ਗਏ ਆ ਤੇ ਥੋੜੀ ਜਿਹੀ ਗੁਰੂ ਕੀ ਸ਼ਬਦ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀ। ਸਾਧ ਸੰਗਤ ਜੀ, ਜਿਹੜੀ ਬਾਣੀ ਹੈ ਨਾ, ਉਸ ਦੇ ਸੁਣਨ ਦੇ ਨਾਲ, ਉਹਦਾ ਜਾਪ ਕਰਨ ਦੇ ਨਾਲ ਜਿਹੜੀ ਜੀਵਨ, ਜਿਹੜਾ ਜੀਵ ਹੈ ਨਾ, ਉਸ ਉੱਚ ਪਦਵੀ ਨੂੰ ਪ੍ਰਾਪਤ ਕਰ ਸਕਦਾ ਹੈ। ਉੱਚ ਪਦਵੀ ਪ੍ਰਾਪਤ ਹੁੰਦੀ ਹੈ ਬਾਣੀ ਦੇ ਨਾਲ ਜੁੜ ਕਰਕੇ, ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ, ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਵੀ ਜਿਹੜੀ ਬਾਣੀ ਹੈ ਨਾ, ਇਹ ਅਸੀਂ ਇੱਕ ਅੱਖ ਝਮਕਣ ਜਿੰਨਾ ਵੀ ਆਪਣੇ ਹਿਰਦੇ ਤੋਂ ਵਿਸਾਰੀ ਨਹੀਂ, ਦੂਰ ਨਹੀਂ ਕੀਤੀ।
ਹਮ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਵੀ ਜਿਹੜੀ ਬਾਣੀ ਹੈ ਨਾ, ਇਹ ਅੰਮ੍ਰਿਤਮਈ ਹੈ। ਅੰਮ੍ਰਿਤ ਮ੍ਰਿਤਿੂ ਤੋਂ ਰਹਿਣ ਰਹਿਤ ਕਰ ਦੇਣ ਵਾਲੀ, ਭੈ ਤੋਂ ਰਹਿਤ ਕਰ ਦੇਣ ਵਾਲੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਹਰਸਨ ਸਰਸਨ, ਰੰਗ ਰੰਗੀ ਕਰਤਾਰੀ ਰੇ। ਮਹਾਰਾਜ ਨੇ ਜਿਨ੍ਹਾਂ ਨੇ ਇਹ ਜਿਹੜੀ ਬਾਣੀ ਹੈ ਕਰਤਾਰ ਦੇ ਰੰਗ ਦੇ ਵਿੱਚ ਰੰਗੀ ਹੋਈ ਹੈ, ਜਿਨ੍ਹਾਂ ਨੇ ਹਿਰਦਾ ਜੋੜਿਆ ਆਪਣਾ ਬਾਣੀ ਦੇ ਨਾਲ, ਉਹਨਾਂ ਦੇ ਹਿਰਦੇ ਦੇ ਵਿੱਚ ਪ੍ਰਸੰਨਤਾ, ਉਹਨਾਂ ਦਾ ਹਿਰਦਾ ਵਿਕਾਸ ਦੇ ਵਿੱਚ ਆ ਗਿਆ, ਖੜਾ ਦੇ ਵਿੱਚ ਆ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁੱਖ ਪਾਪ ਕਾ ਨਾਸ। ਮਹਾਰਾਜ ਨੇ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਮਹਾਰਾਜ ਨੇ ਖਿਨ ਰਮ ਗੁਰ ਗਮ ਹਰ ਦਮ ਨਹਿ ਜਮ। ਚਾਰ ਗੱਲਾਂ ਮਹਾਰਾਜ ਜੀ ਨੇ ਦਰਸਾਈਆਂ ਬਾਣੀ ਦੇ ਵਿੱਚ ਵੀ ਜੇ ਤੂੰ ਬਾਣੀ ਦੇ ਨਾਲ ਜੁੜੇਗਾ ਨਾ, ਇਹਨੂੰ ਇੱਕ ਖਿਣ ਰਮੇਗਾ, ਇੱਕ ਖਿਣ ਦਾ ਧਿਆਨ ਕਰੇਗਾ, ਇਹਦਾ ਜਾਪ ਕਰੇਗਾ, ਖਿਨ ਰਮ ਤੇ ਮਹਾਰਾਜ ਕਹੇ ਗੁਰ ਗਮ, ਤੇਰੀ ਜਿਹੜੀ ਗਮਤਾ ਹੈ, ਤੇਰੀ ਪਹੁੰਚ ਹੈ, ਉਹ ਗੁਰੂ ਤੀਕਰ ਹੋ ਜਾਏਗੀ। ਹਰ ਦਮ ਨਹਿ ਜਮ, ਜੇ ਹਰ ਵੇਲੇ ਜਮੇ ਜਪੇਗਾ ਪਰ ਉਸ ਬਾਣੀ ਨੂੰ ਤੇ ਜਮਾ ਤੋਂ ਵਾਹ ਮੁੱਕ ਜੇਗਾ। ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਰੰਗ ਰੰਗੀ ਕਰਤਾਰੀ ਰੇ। ਮਹਾਰਾਜ ਕਹਿੰਦੇ ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਨਾਨਕ ਕੰਠ ਉਰਾਰੀ ਰੇ। ਕਹਿਣ ਲੱਗਾ ਮੈਂ ਨਾਨਕ ਨੇ ਨਾ ਇਸ ਬਾਣੀ ਨੂੰ ਆਪਣੇ ਗਲ ਦਾ ਜਿਹੜਾ ਹਾਰ ਹੈ ਨਾ, ਸੰਸਾਰ ਦੇ ਵਿੱਚ ਲੋਕਾਂ ਨੇ ਹਾਰ ਕਿਸੇ ਨੇ ਸੋਨੇ ਦਾ ਪਾਇਆ ਹੋਇਆ, ਕਿਸੇ ਨੇ ਚਾਂਦੀ ਦਾ ਪਾਇਆ ਹੋਇਆ, ਕਿਸੇ ਨੇ ਡੁਪਲੀਕੇਟ ਪਾਏ ਹੋਏ ਆ।
ਕਵਰਿੰਗ ਜਿਹੜੇ ਵੀਹ ਮਿੰਟ ਕੀਤੇ, ਪੰਦਰਾਂ ਪੰਦਰਾਂ ਕਰਦੇ ਸਾਰੇ ਤੇ ਬਾਰਾਂ ਵਜੇ ਕਵਰਿੰਗ ਦੇ ਦੇ ਸਾਨੂੰ ਪੂਰੀ ਸਟੇਜ ਉਹਨਾਂ ਨੂੰ। ਜਿਹੜੇ ਵੀਹ ਮਿੰਟ ਕੀਤੇ ਨਾ ਪੰਦਰਾਂ।
ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਸਾਡੇ ਗਲੇ ਦਾ ਹਾਰ ਹੈ ਨਾ, ਸ਼ਿੰਗਾਰ ਹੈ, ਉਹ ਬਾਣੀ ਹੈ। ਮਹਾਰਾਜ ਨੇ ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਨਾਨਕ ਕੰਠ ਉਰਹਾਰੀ ਰੇ। ਕਹਿਣ ਲੱਗਾ ਮੈਂ ਨਾਨਕ ਨੇ ਨਾ ਇਹ ਜਿਹੜੀ ਬਾਣੀ ਹੈ ਇਹਨੂੰ ਹੀ ਆਪਣੇ ਗਲੇ ਦਾ ਸ਼ਿੰਗਾਰ ਬਣਾ ਲਿਆ। ਤੇ ਜਦੋਂ ਬਾਣੀ ਪੜ੍ਹਦੇ ਆ ਤੇ ਬਾਣੀ ਦੇ ਵਿੱਚੋਂ ਮਿਲਦਾ ਕੀ ਹੈ? ਮਹਾਰਾਜ ਨੇ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਰਾਮ। ਜਿਹੜੇ ਬਾਣੀ ਨਾਲ ਜੁੜ ਗਏ, ਆਪਾਂ ਨੇ ਕਹਿੰਦੇ ਵੀ ਬਾਣੀ ਦਾ ਜਾਪ ਕਰਾਂਗੇ ਤੇ ਕੀ ਪ੍ਰਾਪਤੀ ਹੋਵੇਗੀ?
ਸਰੋਪੇ ਬਾਬਾ ਜੀ ਨੂੰ ਉੱਥੇ।
ਮਹਾਰਾਜ ਕਹਿੰਦੇ ਜਿਹੜਾ ਇਹ ਸਾਗਰ ਹੈ ਨਾ, ਵੀ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਇਹ ਸਰੀਰ ਹੈ ਸਾਧ ਸੰਗਤ ਜੀ ਇੱਕ ਸਾਗਰ ਦੀ ਨਿਆਈ ਹੈ। ਤੇ ਜਿਹੜੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਂਦੇ ਆ, ਗੁਰੂ ਦੇ ਸ਼ਬਦ ਦੇ ਨਾਲ ਇਸ ਸਰੀਰ ਨੂੰ ਰਿੜਕਦੇ ਆ, ਤੇ ਇਹਦੇ ਵਿੱਚੋਂ ਕੀ ਪ੍ਰਾਪਤ ਹੁੰਦਾ ਹੈ?
ਤੇ ਉਸੇ ਨੂੰ ਸਤਿਗੁਰੂ ਜੀ ਕਹਿੰਦੇ, ਰਤਨਾ ਰਤਨ ਪਦਾਰਥ ਬੋ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜਿਆ ਕਿ ਰਤਨ ਅਮੋਲ ਅਪਾਰਾ, ਹਰ ਹਰ ਨਾਮ ਅਤੋਲਕ ਪਾਇਆ ਤੇਰੇ ਭਗਤ ਭਰੇ ਭੰਡਾਰਾ। ਵੀ ਉਹਨਾਂ ਨੂੰ ਕੀ ਪ੍ਰਾਪਤੀ ਹੋਈ? ਆਪਾਂ ਨੇ ਨਾ ਵੀ ਜੇ ਬਾਣੀ ਸਰਵਣ ਕਰਾਂਗੇ, ਬਾਣੀ ਪੜਾਂਗੇ ਤੇ ਕੀ ਪ੍ਰਾਪਤੀ ਹੋਏਗਾ, ਕੀ ਇਹਦਾ ਸਿੱਟਾ ਹੈ, ਕੀ ਇਹਦਾ ਰਿਜ਼ਲਟ ਹੈ? ਤੇ ਸਤਿਗੁਰ ਬੜੇ ਸੱਚੇ ਸੁਚੱਜੇ ਢੰਗ ਨਾਲ ਸਾਨੂੰ ਸਮਝਾ ਰਹੇ ਨੇ। ਕਹਿੰਦੇ ਰਤਨਾ ਰਤਨ ਪਦਾਰਥ ਬੋ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਗੁਰਬਾਣੀ ਲਾਗੇ ਕੀ ਉਹਨਾਂ ਨੂੰ ਰੱਬ ਦੀ, ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਗੁਰਬਾਣੀ ਲਾਗੇ ਤਿਨ ਹੱਥ ਚੜਿਆ ਨਿਰਮੋਲਕ ਰਤਨ ਅਪਾਰਾ, ਹਰ ਹਰ ਨਾਮ ਅਤੋਲਕ ਪਾਇਆ ਤੇਰੇ ਭਗਤ ਭਰੇ ਭੰਡਾਰਾ। ਵੀ ਸਾਨੂੰ ਉਹ ਰਤਨ ਪ੍ਰਾਪਤ ਹੋਇਆ, ਪਰਮਾਤਮਾ ਜੀਓ ਤੇਰੇ ਤੇ ਭੰਡਾਰ ਭਰੇ ਹੋਏ ਹਨ, ਪਰ ਪ੍ਰਾਪਤ ਉਹਨਾਂ ਨੂੰ ਹੁੰਦੇ ਜਿਨ੍ਹਾਂ ਨੇ ਬਾਣੀ ਦੇ ਨਾਲ ਆਪਣਾ ਹਿਰਦਾ ਜੋੜਿਆ। ਇੱਕ ਰਤਨ ਅਮੋਲਕ ਅਪਾਰਾ, ਹਰ ਹਰ ਨਾਮ ਅਤੋਲਕ ਪਾਇਆ ਤੇਰੇ ਭਗਤ ਭਰੇ ਭੰਡਾਰਾ। ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨ ਪਾਈ। ਜਿਨ੍ਹਾਂ ਨੇ ਬਾਣੀ ਦੇ ਨਾਲ ਚਿੱਤ ਜੋੜਿਆ, ਜਿਨ੍ਹਾਂ ਨੇ ਬਾਣੀ ਨੂੰ ਸਿਮਰਨ ਕੀਤਾ, ਬਾਣੀ ਨੂੰ ਆਪਣਾ ਜੀਵਨ ਆਧਾਰ ਬਣਾਇਆ, ਤੇ ਪ੍ਰਾਪਤੀ ਕੀ ਹੋਈ, ਕੀ ਸਮਝ ਆਈ? ਮਹਾਰਾਜ ਕਹਿੰਦੇ ਉਹਨਾਂ ਨੂੰ ਇਹ ਸਮਝ ਆ ਗਈ ਵੀ ਰੱਬ ਤੇ ਗੁਰੂ ਦੋ ਨਹੀਂ ਹੈ, ਇੱਕ ਹੀ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜ ਨਿਸ਼ਚਾ ਕਰਾਇਆ ਕਿ ਜੇ ਬਾਣੀ ਨਾਲ ਜੁੜਾਂਗੇ ਨਾ ਤੇ ਸਭੇ ਹੀ ਦਾਤਾਂ ਪ੍ਰਾਪਤ ਹੋਣਗੀਆਂ। ਕਿਉਂਕਿ ਮਹਾਰਾਜ ਜਦੋਂ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਆ ਨਾ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਸਤਿਗੁਰ ਪੂਰਾ ਸ਼ਾਹ ਹੈ ਤ੍ਰਿਭੁਵਨ ਜਗ ਤਿਸ ਦਾ ਵਣਜਾਰਾ। ਵੀ ਜਿਹੜਾ ਸਤਿਗੁਰੂ ਹੈ ਨਾ, ਉਹ ਸਾਧ ਸੰਗਤ ਜੀ ਪੂਰਾ ਸ਼ਾਹ ਹੈ। ਸਤਿਗੁਰ ਪੂਰਾ ਸ਼ਾਹ ਹੈ ਤ੍ਰਿਭੁਵਨ ਜਗ ਤਿਸ ਦਾ ਵਣਜਾਰਾ, ਰਤਨ ਪਦਾਰਥ ਬੇਸੁਮਾਰ ਭਾਉ ਭਗਤ ਲਖ ਭਰੇ ਭੰਡਾਰਾ। ਵੀ ਜਦੋਂ ਕੋਈ ਗੁਰੂ ਦੇ ਨਾਲ ਜੁੜ ਜਾਂਦਾ ਹੈ ਤੇ ਜਿਵੇਂ ਸੰਸਾਰ ਦੇ ਵਿੱਚ ਕਿਸੇ ਦਾ ਸ਼ਾਹ ਹੁੰਦਾ ਹੈ ਜ਼ਿਮੀਂਦਾਰ ਦਾ, ਇਸੇ ਪ੍ਰਕਾਰ ਸਾਰੇ ਸੰਸਾਰ ਦਾ ਜਿਹੜਾ ਸ਼ਾਹ ਹੈ ਨਾ, ਉਹ ਗੁਰੂ ਹੈ। ਮਹਾਰਾਜ ਕਹਿੰਦੇ ਸਤਿਗੁਰ ਪੂਰਾ ਸ਼ਾਹ ਹੈ ਤ੍ਰਿਭੁਵਨ ਜਗਤ ਤਿਸ ਦਾ ਵਣਜਾਰਾ, ਰਤਨ ਪਦਾਰਥ ਬੇਸੁਮਾਰ ਭਾਉ ਭਗਤ ਭਰ ਲਖ ਲੱਖ ਭਰੇ ਭੰਡਾਰਾ। ਮਹਾਰਾਜ ਕਹਿੰਦੇ ਨੇ ਲੱਖ ਪਰਬਤ ਲੱਖ ਅਪਾਰਾ। ਮਹਾਰਾਜ ਕਹਿੰਦੇ ਸਤਿਗੁਰ ਪੂਰਾ ਸ਼ਾਹ ਹੈ ਤ੍ਰਿਭੁਵਨ ਜਗਤ ਤਿਸ ਦਾ ਵਣਜਾਰਾ, ਰਤਨ ਪਦਾਰਥ ਬੇਸੁਮਾਰ ਭਾਉ ਭਗਤ ਲਖ ਭਰੇ ਭੰਡਾਰਾ, ਪਾਰਜਾਤ ਲਖ ਬਾਗ ਵਿੱਚ ਕਾਮ ਧੇਨ ਦੇ ਵਗ ਹਜ਼ਾਰਾਂ। ਵੀ ਸਤਿਗੁਰ ਦੇ ਜਿਹੜੇ ਦਰ ਦੇ ਵਿੱਚ ਹੈ ਨਾ, ਘਰ ਦੇ ਵਿੱਚ ਹੈ, ਲੱਖਾਂ ਹੀ ਪਾਰਜਾਤ। ਕਹਿੰਦੇ ਨੇ ਸਵਰਗ ਦੇ ਵਿੱਚ ਪਾਰਜਾਤ ਹੈ, ਉਹਦੇ ਕੋਲ ਜਾ ਕਰਕੇ ਜੋ ਵੀ ਚਿਤਵਨੀ ਚਿੱਤੀ ਹੈ ਚਿਤਵੀ ਹੈ ਤੇ ਮਨ ਦੀ ਚਿਤਵਨੀ ਪੂਰੀ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਐਸੇ ਲੱਖਾਂ ਹੀ ਪਾਰਜਾਤ ਹਨ, ਕਿਉਂਕਿ ਪਾਰਜਾਤ ਇਹੋ ਹਰ ਕੋ ਨਾਮ। ਗੁਰੂ ਆਉਂਦਾ ਸਾਰ ਸਿੱਖ ਨੂੰ ਨਾਮ ਦੀ ਦਾਤ ਬਖਸ਼ ਦਿੰਦਾ ਹੈ, ਤੇ ਜਿਹਦੇ ਕੋਲ ਨਾਮ ਦੀ ਦਾਤ ਆ ਜੇ ਤੇ ਸਮਝ ਲਓ ਵੀ ਲੱਖਾਂ ਹੀ ਪਾਰਜਾਤਾਂ ਦੀ ਉਸ ਨੂੰ ਪ੍ਰਾਪਤ ਹੋ ਗਈ ਹੈ।
ਪਾਰਜਾਤ ਲੱਖ ਵਗ ਵਿੱਚ ਕਾਮਧੇਨ ਦੇ ਵਗ ਹਜ਼ਾਰਾਂ। ਭਾਈ ਗੁਰਦਾਸ ਜੀ ਵੀ ਗੁਰੂ ਨਾਨਕ ਦੇ ਦਰ ਤੇ ਜਿਹੜੇ ਕਾਮਧੇਨ ਹੈ ਨਾ, ਉਹ ਵੀ ਮਨ ਦੀ ਇੱਛਾ ਪੂਰਨ ਕਰਨ ਵਾਲੀ ਮੰਨੀ ਜਾਂਦੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਮੈਂ ਦੇਖਦਾ ਗੁਰੂ ਨਾਨਕ ਦੇ ਦਰ ਤੇ ਤੇ ਲੱਖਾਂ ਵੱਗਾਂ ਹੀ ਕਾਮਧੇਨ ਦੀਆਂ, ਕਿਉਂਕਿ ਸੇਵਾ ਕਰ ਲਈਏ, ਜੋੜਿਆਂ ਦੀ ਸੇਵਾ ਕਰ ਲਈਏ, ਝਾੜੂ ਦੀ ਸੇਵਾ ਕਰ ਲਈਏ, ਬਾਣੀ ਦੀ ਸੇਵਾ ਕਰ ਲਈਏ, ਕੁਝ ਵੀ ਨਹੀਂ ਕਰਦੇ ਤਾਂ ਸੁਣਨ ਦੀ ਸੇਵਾ ਕਰ ਲਈਏ। ਇੱਥੇ ਕੋਈ ਵੀ ਸੇਵਾ ਕਰ ਲਈਏ, ਗੁਰੂ ਦੇ ਦਰ ਤੇ ਪ੍ਰਵਾਨ ਹੈ। ਕਾਮਧੇਨ ਦੇ ਲੱਖ, ਕਾਮਧੇਨ ਦੇ ਵਗ ਹਜ਼ਾਰਾਂ। ਮਹਾਰਾਜ ਕਹਿੰਦੇ ਲੱਖ ਇੰਦਰ ਲੱਖ ਅੰਮ੍ਰਿਤ ਲੈ ਹੋਏ ਛੜਕਣ ਦਰਬਾਰਾ। ਮਹਾਰਾਜ ਕਹਿੰਦੇ ਲੱਖਾਂ ਹੀ ਅੰਮ੍ਰਿਤ, ਲੱਖਾਂ ਹੀ ਇੰਦਰ ਪਿੱਛੇ ਮੁਸ਼ਕ ਬੰਦ ਕਰਕੇ ਤੇ ਤੇਰੇ ਦਰ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਉਸ ਅੰਮ੍ਰਿਤ ਦੀ ਵਰਖਾ ਕਰ ਰਹੇ ਹਨ। ਲੱਖ ਇੰਦਰ ਲੱਖ ਅੰਮ੍ਰਿਤ ਲੈ ਛਿੜਕਣ ਦਰਬਾਰਾ, ਸੂਰਜ ਚੰਦ ਚਿਰਾਗ ਲੱਖ ਰਿੱਧ ਸਿੱਧ ਨਿੱਧ ਬੋਹਲ ਅੰਬਾਰਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਹੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਤੇਰੇ ਦਰ ਤੇ ਜਿਵੇਂ ਸੰਸਾਰ ਦੇ ਵਿੱਚ ਸੂਰਜ ਤੇ ਚੰਦ ਚਮਕ ਰਹੇ ਨੇ, ਇਹ ਸੰਸਾਰ ਦੇ ਦੀਵੇ ਨੇ, ਇਸੇ ਪ੍ਰਕਾਰ ਤੇਰੇ ਦਰ ਤੇ ਲੱਖਾਂ ਹੀ ਦੀਵੇ ਚਮਕ ਰਹੇ ਨੇ। ਸੂਰਜ ਚੰਦ ਚਿਰਾਗ ਲੱਖ ਰਿੱਧ ਨਿੱਧ ਸਿੱਧ, ਰਿੱਧੀਆਂ ਸਿੱਧੀਆਂ, ਹੋਰ ਸੰਸਾਰ ਦੇ ਜਿੰਨੇ ਵੀ ਪਦਾਰਥ ਹੈ, ਰਿੱਧ ਸਿੱਧ ਨਿੱਧ ਬੋਹਲ ਅੰਬਾਰਾ। ਵੀ ਤੇਰੇ ਦਰ ਤੇ ਮੈਂ ਦੇਖਦਾ ਹੈ ਪਰਮਾਤਮਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ, ਤੇਰੇ ਦਰ ਤੇ ਬੋਹਲ ਲੱਗੇ ਹੋਏ ਆ, ਤੇ ਕਾਹਦੇ ਵਾਸਤੇ ਲੱਗੇ ਆ? ਭਾਈ ਗੁਰਦਾਸ ਜੀ ਨੇ ਸਭੇ ਵੰਡ ਵੰਡ ਦਿੱਤਿਓ ਭਾਉ ਭਗਤ ਕਰ ਸੱਚ ਪਿਆਰਾ। ਵੀ ਉਹਨਾਂ ਨੂੰ ਵੰਡ ਵੰਡ ਕੇ ਦੇ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੇ ਭਾਵਨਾ ਦੇ ਨਾਲ ਆਪਣਾ ਹਿਰਦਾ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਬਾਣੀ ਦੇ ਨਾਲ ਜੋੜਿਆ। ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਮਹਾਰਾਜ ਕਹਿੰਦੇ ਜਿਹੜੀ ਗੁਰੂ ਹੈ ਨਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਵੀ ਜੇ ਉਸ ਪਰਮਾਤਮਾ ਨੂੰ ਉੱਠਦਿਆਂ ਬਹਿੰਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਉਹਦਾ ਸਿਮਰਨ ਕਰਾਂਗੇ ਨਾ, ਤੇ ਉਹ ਬਖਸ਼ਿਸ਼ ਗੁਰੂ ਸਾਹਿਬ ਕਰਦੇ ਹਨ, ਕਰਦੇ ਆ ਰਹੇ ਨੇ ਤੇ ਕਰਦੇ ਰਹਿਣਗੇ। ਤੇ ਸਾਨੂੰ ਅਕੀਦਾ ਤੇ ਭਾਵਨਾ ਸਾਡੀ ਪੂਰਨ ਹੋਣੀ ਚਾਹੀਦੀ ਹੈ। ਤੇ ਇਸੇ ਕਰਕੇ ਮੈਂ ਪਹਿਲਾਂ ਬੇਨਤੀ ਕੀਤੀ ਵੀ ਸਾਨੂੰ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਬਾਣੀ ਸਾਡੇ ਜੀਵਨ ਦੇ ਵਿੱਚ ਹੋਣੀ ਚਾਹੀਦੀ ਹੈ, ਸਾਨੂੰ ਬਾਣੀ ਤੇ ਬਾਣੇ ਦੇ ਧਾਰਨੀ ਹੋਣਾ ਚਾਹੀਦਾ ਹੈ। ਕਿਉਂਕਿ ਇਹ ਜਿਹੜੇ ਸਮਾਗਮ ਹੈ ਨਾ, ਇਹ ਮਨਾਏ ਸਾਡੇ ਵਾਸਤੇ ਤਾਂ ਹੀ ਸਾਰਥਕ ਹੈ। ਕਿਉਂਕਿ ਬਾਬਾ ਜੀ ਪੁੱਛ ਰਹੇ ਸੀ ਵੀ ਇਹ ਸਮਾਗਮ ਕਾਹਦੇ ਵਾਸਤੇ ਹੈ? ਮੈਂ ਕਿਹਾ ਵੀ ਇਹ ਜਿਹੜਾ ਸਮਾਗਮ ਹੈ ਗੁਰਮਤਿ ਨੂੰ ਸਮਰਪਣ ਹੈ, ਵੀ ਇੱਥੇ ਬੈਠੀਏ, ਸੁਣੀਏ ਤੇ ਜੇ ਗੁਰੂ ਦੀ ਬਾਣੀ ਨਾਲ ਜੁ- ਜੁੜਾਂਗੇ ਤੇ ਗੁਰੂ ਦੇ ਨਾਲ ਜੁੜਾਂਗੇ ਤੇ ਸਾਨੂੰ ਕੀ ਪ੍ਰਾਪਤੀ ਹੋਏਗੀ? ਇਹਦਾ ਜਿਹੜਾ ਮਨਾਉਣ ਦਾ ਜਿਹੜਾ ਮਨੋਰਥ ਹੈ ਨਾ, ਤਾਂ ਹੀ ਸਾਡਾ ਸਾਰਥਕ ਹੈ ਵੀ ਅਸੀਂ ਇਸ ਗੱਲ ਤੇ ਪਹਿਰਾ ਦਈਏ। ਸੋ ਇੰਨੇ ਕੁ ਬਚਨ ਆਪ ਜੀ ਨੇ ਪ੍ਰਵਾਨ ਕਰਨੇ, ਕਿਉਂਕਿ ਸੀਮਤ ਜਿਹੜਾ ਸਮਾਂ ਹੈ ਉਹ ਬੜਾ ਸੀਮਤ ਹੈ ਤੇ ਸੀਮ- ਜਿਹੜੇ ਸਮੇਂ ਦੀ ਉਹ ਉਲੰਘਣਾ ਨਹੀਂ ਕਰਨੀ ਚਾਹੀਦੀ, ਕਿਉਂਕਿ ਅਸੀਂ ਜੇ ਆਪ ਹੀ ਜ਼ਿੰਮੇਦਾਰ ਉਲੰਘਣਾ ਕਰਾਂਗੇ ਤੇ ਚੰਗੀ ਗੱਲ ਨਹੀਂ ਹੋਵੇਗੀ।